ਲੋ ਵੀ ਮਿੱਤਰੋ, ਅੱਜ ਆਪਣੇ ਟੂਰ ਕਾ ਹੈ ਤਾਂ ਦੂਸਰਾ ਦਿਨ। ਹੋਟਲ ਤੇ ਆਪਾਂ ਨੇ ਖਿੱਚ ਲਈ ਤਿਆਰੀ। ਅੱਜ ਆਪਣੀ ਮਨਸੂਰੀ ਕੈਪਟੀ ਫਾਲ ਜਾਣ ਕੀ ਹੈ ਤੀ ਬਾਰੀ। ਯਹਾਂ ਤੇ ਰੈਡੀ ਸ਼ੇਡੀ ਹੋ ਕੇ ਫੌਜਾਂ ਨੂੰ ਆਪਾਂ ਨੇ ਬਿਠਾਇਆ ਗੱਡੀ ਕੇ ਵਿੱਚ। ਤਿਆਰ ਬਿਆਰ ਹੋ ਗਏ, ਸ਼ਹਿਰ ਮਾ ਨੂੰ ਹੁੰਦੇ ਹੁਆਂਦੇ ਆਪਾਂ ਪਹੁੰਚ ਗਏ ਮਨਸੂਰੀ ਕੈਪਟੀ ਫਾਲ। ਯਹਾਂ ਪਾਰਕਿੰਗ ਮਾ ਲਾਈਆਂ ਗੱਡੀਆਂ ਤੇ ਬੱਚਿਆਂ ਨੂੰ ਕਿਹਾ, ਚੱਕੋ ਆਪਣਾ ਸਮਾਨ, ਬੈਗ ਬੂਗ, ਖਿੱਚ ਦੀ ਤਿਆਰੀ ਕੈਪਟੀ ਫਾਲ ਪਾ ਜਾਣੇ ਨੂੰ, ਕਿਉਂਕਿ 400 ਮੀਟਰ ਪੈਦਲ ਤੁਰਨਾ ਪਵਾ ਕੈਪਟੀ ਫਾਲ ਪਾ ਜਾਣੇ ਆਤੇ। ਥੱਲੇ ਨੂੰ ਜਹਾ ਰਸਤਾ ਹੈ, ਪੌੜੀਆਂ ਹੀ ਪੌੜੀਆਂ। ਵੈਸੇ ਟ੍ਰੇਨ ਵੀ ਹੈ, ਟਿੰਬਲ ਟ੍ਰੇਨ ਜੀ ਲੱਗੀ ਵੀ, 250 ਰੁਪਏ ਟਿਕਟ ਹੈ, ਪਰ ਆਪਾਂ ਨੇ ਕਿਹਾ ਆਪਾਂ ਪੈਦਲ ਜਾਣਾ। ਬੰਦੇ ਕਹਿੰਦੇ ਸਾਰੇ enjoy ਕਰਦੇ ਜਾਣਾ ਪੈਦਲ। ਜਾਂਦੇ ਹੋਣਾ ਕੋਈ ਦਿੱਕਤ ਨਹੀਂ, ਆਂਦੇ ਹੋਣਾ ਪਤਾ ਲਗਾ, ਪਰ ਕਿਹੜੇ ਭਾਅ ਬਿੱਤਾ। ਇਹ ਫੇਰ ਟਿੰਬਲ ਟ੍ਰੇਨ ਭੈਣ ਜੀ ਫੇਰ ਆ ਗਈ ਰਸਤੇ ਮਾ, ਕਹਿ ਰਹੀ ਬੈਠ ਜਾਓ ਬੈਠਣਾ। ਮਾ ਨਾ, ਆਪਾਂ ਨਹੀਂ ਬੈਠਣਾ। ਇਹ ਕਰਦੇ ਕਰਾਂਦੇ ਆਪਾਂ ਪਹੁੰਚ ਗਏ ਕੈਪਟੀ ਫਾਲ, ਜਹਾਂ ਦੁਨੀਆ ਜਹਾ ਐਡਵੈਂਚਰ ਕਰਨ, ਨਜ਼ਾਰੇ ਲੈਣ। ਲਓ ਜੀ, ਯਹਾਂ ਵੇਟ ਕਰ ਰਹੇ ਸਾਰੇ ਇਕੱਠੇ ਹੋ ਕੇ। ਫਿਰ ਆਪਾਂ ਨੇ ਜਾਣਾ ਨੀਚੇ ਕੈਪਟੀ ਫਾਲ ਮਾ ਨਹਾਣ। ਕਮਲ ਭਾਜੀ ਆ ਗਏ, ਸਾਰੇ ਜਣੇ ਹੋ ਗਏ ਇਕੱਠੇ। ਲਓ ਜੀ, ਇਹ ਹੈ ਭਾਈ ਕੈਪਟੀ ਫਾਲ ਮਨਸੂਰੀ ਕਾ, ਜਹਾਂ ਦੁਨੀਆ ਜਹਾ enjoy ਕਰਨ। ਉਸ ਤੋਂ ਬਾਅਦ ਭਾਜੀ ਨੇ ਪਾਣੀ ਚੈੱਕ ਕਰਿਆ, ਵਾਹਿਗੁਰੂ ਵਾਹਿਗੁਰੂ, ਠੰਡਾ। ਆਪਣੇ ਤੋਂ ਬਸ ਤੇ ਬਾਹਰ ਹੋ ਗਈ ਬਾਤ ਜਦੀ ਪਾਣੀ ਚੈੱਕ ਕਰਕੇ, ਕਿਉਂਕਿ ਆਪਾਂ ਤਾਂ ਸਵੇਰੇ ਹੀ ਯਾਰ ਗੀਜ਼ਰ ਕੇ ਪਾਣੀ ਮਾ ਨਹਾ ਕੇ ਆਏ ਹੋਟਲ ਮਾ, ਯਹਾਂ ਕਹਾਂ ਨਹਾ ਲੇਂਗੇ। ਆਪਾਂ ਨੇ ਕਿਹਾ ਵੀ ਨਾ, ਆਪਣੇ ਬਸ ਕੀ ਬਾਤ ਨਹੀਂ, ਪਰ ਬੱਚਿਆਂ ਨੇ ਕਰਿਆ ਪੂਰਾ enjoy। ਮੈਂ ਉਤਰੇ, ਉਹਨਾਂ ਨੇ ਪੂਰਾ ਨਹਾਏ ਧਾਏ, ਹੋਰ ਵੀ ਸਾਰੇ ਜਣੇ ਨਹਾਏ, ਆਪਾਂ ਦੋ ਤਿੰਨ ਜਣੇ ਨਹਾਏ ਹੈ। ਆਪਾਂ ਨੇ ਕਿਹਾ ਵੀ ਆਪਣੇ ਬਸ ਤੇ ਬਾਹਰ ਹੈ ਇਤਨਾ ਠੰਡਾ ਪਾਣੀ। ਯਹਾਂ ਕਰਕੇ ਫਨ ਸ਼ਨ ਪੂਰਾ ਬਾਹਰ ਨਿਕਲ ਗਏ। ਫਿਰ ਪਰੇ ਸਾਹਮਣੇ ਪੁਲ ਹੈ, ਯਹਾਂ ਫੋਟੋਆਂ ਫੋਟੋਆਂ ਖਿਚਾਣੇ ਮਾ ਪੂਰਾ ਵਿਊ ਵਧੀਆ ਆਵਾ। ਯਹਾਂ ਤੇ ਨਹਾ ਧੋ ਕੇ ਆਪਾਂ ਪਹੁੰਚ ਗਏ ਪੁਲ ਪਰ। ਪੁਲ ਪਰ ਦੇਖੋ ਕਿਆ ਮੌਸਮ ਹੈ, ਚਾਰੇ ਪਾਸੇ ਧੁੰਦ ਏ ਧੁੰਦ ਹੋ ਰਹੀ ਥੀ, ਕਿਉਂਕਿ ਮੀਂਹ ਪੈ ਰਿਹਾ ਥਾ ਹਲਕਾ ਹਲਕਾ, ਕਿਣਮਿਣ ਕਿਣਮਿਣ। ਯਹਾਂ ਪੁਲ ਪਰ ਆਪਾਂ ਨੇ ਖਿਚਵਾਈਆਂ ਫੋਟੋਆਂ। ਫੋਟੋਆਂ ਖਿਚਵਾ ਕੇ ਐਨ ਸਾਹਮਣੇ ਬੰਜਿੰਗ ਜੰਪਿੰਗ ਪਾਰਕ ਵੀ ਹੈ ਉਰੇ, ਯਹੀਂ ਮਨਸੂਰੀ ਕੈਪਟੀ ਫਾਲ ਕੇ ਲਾਗੇ ਹੈ। ਵਹਾਂ ਵੀ ਜਿਹਨੂੰ ਜਾਣਾ ਜਾ ਸਕਾ, ਪਰ ਆਪਾਂ ਯਹਾਂ ਜਾਣੇ ਦਾ ਆਪਾਂ ਅਗਲੇ ਰਸਤੇ ਮਾ ਦਾ ਆਪਣਾ। ਆਪਾਂ ਨੇ ਯਹਾਂ ਫੋਟੋਆਂ ਖਿਚਵਾ ਕੇ ਖਿੱਚ ਦੀ ਤਿਆਰੀ ਉੱਪਰ ਨੂੰ ਜਾਣੇ ਕੀ। ਲਓ ਭਾਈ, ਅਸਲੀ ਪ੍ਰੀਖਿਆ ਹੀ ਜਾਂ ਹੋਣੇ ਵਾਲੀ ਥੀ। ਇਹ ਪ੍ਰੀਖਿਆ ਹੋਣੀ ਥੀ ਪੂਰੀ, ਚੜ੍ਹਾਈ ਚੜ੍ਹਨੀ ਥੀ ਆਪਾਂ ਨੇ। ਚਲੋ ਕਰਦੇ ਕਰਾਂਦੇ ਆਪਾਂ ਚੜ੍ਹ ਰਹੇ ਆ ਚੜ੍ਹਾਈਆਂ ਖਿੱਚ ਧੂ ਕੇ। ਲਓ ਜੀ, ਪਹੁੰਚ ਗਏ। ਇਹ ਪਹੁੰਚ ਗਏ ਆਪਾਂ ਪਾਰਕਿੰਗ ਮਾ। ਦੇਖੋ ਬਾਈ, ਘੰਟੇ ਕੇ ਵਿੱਚ ਵਿੱਚ ਯਹਾਂ ਧੁੰਦ ਏ ਧੁੰਦ ਹੋ ਗਈ, ਕਿਉਂਕਿ ਬਾਰਿਸ਼ ਪੈ ਰਹੀ ਥੀ। ਕਿਆ ਟੌਪ ਕਾ ਮੌਸਮ ਹੋ ਗਿਆ। ਆਪਾਂ ਚੱਕੀ ਗੱਡੀ ਯਹਾਂ ਤੇ, ਬਿਠਾਇਆ ਸਾਰਿਆਂ ਨੂੰ, ਸਿੱਧਾ ਹੋਟਲ ਪਹੁੰਚੇ। ਹੋਟਲ ਮਾ ਤੇ ਕਰਿਆ ਚੈੱਕ ਆਊਟ। ਆਪਾਂ ਨਿਕਲ ਗਏ ਆਪਣੇ ਅਗਲੇ ਸਫ਼ਰ ਪਰ। ਅਗਲਾ ਸਫ਼ਰ ਆਪਣਾ ਹੈ ਤਾਂ ਰੋਪਵੇ, ਪਰ ਰਸਤੇ ਮਾ ਜਾਂਦੇ ਜਾਂਦੇ ਮੌਸਮ ਕਾ ਲਿਆ ਆਨੰਦ। ਇਤਨੇ ਮਾ ਪੂਰਾ ਆਨੰਦ ਲੈਂਦੇ ਦੇਖਦੇ ਮੌਸਮ, ਬੱਚੇ ਕਹਿ ਰਹੇ ਲੱਗ ਗਈ ਭੁੱਖ। ਭੁੱਖ ਲੱਗਣ ਕਾਰਨ ਰੁਕੇ ਆਪਾਂ ਹੋਟਲ ਮਾ। ਯਹਾਂ ਦੇਖੋ ਚਿਹਰੇ ਲਟਕੇ ਵੇ ਸਾਰਿਆਂ ਕੇ, ਭੁੱਖਣ ਭਾਣੇ ਬੱਚੇ ਕਿਆ ਕਰੇਂਗੇ ਵਿਚਾਰੇ। ਇਤਨੇ ਮਾ ਆ ਗਏ ਪਰੌਂਠੇ। ਪਰੌਂਠਿਆਂ ਨੂੰ ਇਹਨਾਂ ਨੇ ਦੇ ਦਿਆ ਗੇੜਾ ਜੀ ਫਿਰ ਫੁੱਲ।
ਦੱਬਦੀ ਗਿੱਲੀ ਰੱਖਦੀ ਆ ਵੀ ਪਰੌਂਠਾ ਹੀ ਪਰੌਂਠਾ ਖਾ ਪੀ ਕੇ ਯਹਾਂ ਤੇ ਜਾਨ ਮਾ ਜਾਨ ਆਈ। ਫਿਰ ਇਹਨਾਂ ਨੇ ਕਰੀ ਮਸਤੀ 10 ਮਿੰਟ। ਉਸ ਤੋਂ ਬਾਅਦ ਇਹਨਾਂ ਨੂੰ ਕਿਹਾ, ਭਾਈ ਬਾਰਿਸ਼ ਪੈ ਰਹੀ ਹੈ, ਫਟਾਫਟ ਆਰਾਮ ਨਾਲ ਬੈਠੋ ਗੱਡੀਆਂ ਮਾ। ਯਹਾਂ ਤੇ ਫਿਰ ਕਿਹਾ, ਚਲੋ ਬੈਠੋ ਗੱਡੀਆਂ, ਬਾਰਿਸ਼ ਬਹੁਤ ਵਧੀਆ ਹੋ ਰਹੀ ਥੀ, ਐਨ ਮੌਸਮ ਸੁਹਾਨਾ ਹੋਇਆ ਵਾ ਤਾ। ਚਲੋ ਜੀ, ਹੌਲੀ ਹੌਲੀ ਬਿਠਾਏ ਗੱਡੀਆਂ ਮਾ। ਉਸ ਤੇ ਬਾਅਦ ਰਸਤੇ ਮਾ ਇੱਕ ਦੋ ਜਗ੍ਹਾ ਫੇਰ ਲਿਆ ਵਿਊ ਕਾ ਨਜ਼ਾਰਾ। ਫਿਰ ਆਪਣਾ ਸਟੇਸ਼ਨ ਦਾ ਅਗਲਾ ਹੈ ਤਾਂ ਰੋਪਵੇ ਨੇ, ਆਪਣਾ ਰੋਪਵੇ ਮਾ ਯਹਾਂ ਫੇਰ ਗੱਡੀ ਆਪਣਾ ਰੋਕ ਲੀਆਂ। ਐਡਵੈਂਚਰ ਪਾਰਕ ਇਹ ਰਸਤੇ ਮਾ ਆਵਾ, ਜੇ ਆਪਾਂ ਮਨਸੂਰੀ ਤੇ ਆਵਾਂ ਦੇਹਰਾਦੂਨ ਨੂੰ, ਰਸਤੇ ਮਾ ਪਵਾ। ਯਹਾਂ ਆ ਕੇ ਆਪਾਂ ਨੇ ਲਈਆਂ ਟਿਕਟਾਂ ਰੋਪਵੇ ਕੀਆਂ, ਸਾਰੇ ਬੰਦਿਆਂ ਕੀਆਂ। ਟਿਕਟ ਆਪਾਂ ਨੂੰ ਮਿਲ ਗਈ, ਨੰਬਰ 33ਵਾਂ ਤਾ ਆਪਣਾ। ਯਹਾਂ ਨੰਬਰ ਜੇ ਚਲਾ ਵੀ ਇਤਨਾ ਨੰਬਰ ਆਇਆ, ਇਤਨਾ ਆਪਣਾ 33ਵਾਂ ਨੰਬਰ ਤਾ, ਪਰ ਵਹਾਂ ਅਜੇ 28 ਚੱਲ ਰਿਹਾ ਤਾ। ਆਪਾਂ ਨੇ ਕਿਹਾ ਬੱਚਿਆਂ ਨੂੰ ਕਰੋ ਇੰਤਜ਼ਾਰ, ਪਰ ਕਿੱਥੇ ਉਤਸ਼ਾਹੀ ਲੋਕਾਂ ਪਾ ਇੰਤਜ਼ਾਰ ਨਹੀਂ ਹੋ ਰਿਹਾ ਤਾ। ਉਸ ਤੇ ਬਾਅਦ ਆਇਆ ਯਹਾਂ ਜਾਣਾ ਆਪਣਾ ਐਡਵੈਂਚਰ ਪਾਰਕ ਹੈ ਨੀਚੇ। ਉਤਸ਼ਾਹੀ ਲੋਕ ਇੰਤਜ਼ਾਰ ਮਾ ਅਗਰੈਸ਼ਨ ਮਾ ਆ ਗਏ, ਥੋੜਾ ਬਹੁਤਾ ਚੱਲ ਗਿਆ, ਐ ਤੇਰੀ ਕੇ, ਤੇਰੀ ਕੇ, ਇਤਨੇ ਮਾ ਚਲੋ ਸ਼ੁਕਰ ਹੈ ਰੱਬ ਕਾ, ਆਪਣੀ ਆ ਗਈ ਟਿੰਬਲ ਟ੍ਰੇਨ। ਯਹਾਂ ਰੋਪਵੇ ਮਾ ਸਾਰਿਆਂ ਨੂੰ ਕਿਹਾ, ਚਲੋ ਭਾਈ ਬੈਠੋ, ਥਾਰੀ ਆ ਗਈ ਬਾਰੀ। ਥੋੜਾ ਥੋੜਾ ਇਹ ਵੀ ਤਾ ਵੀ ਡਰ ਲੱਗੇਗਾ, ਕਿਆ ਹੋਵੇਗਾ, ਪਰ ਉਤਸ਼ਾਹ ਇਤਨਾ ਤਾ ਕੋਈ ਵਾਹ ਨਹੀਂ ਹੋਇਆ। ਯਹਾਂ ਬੈਠ ਗਏ, ਆਪਾਂ ਨੇ ਜਾਣੇ ਕੀ ਤਿਆਰੀ ਕਰ ਦੀ ਸਟਾਰਟ। ਲਓ ਭਾਈ, ਹੋ ਗਈ ਸਟਾਰਟ, ਨੀਚੇ ਨੂੰ ਜਾ ਰਹੀ ਹੈ ਟਿੰਬਲ ਟ੍ਰੇਨ। ਜੇ ਨੀਚੇ ਨੂੰ ਦੇਖਾਂ ਥੋੜਾ ਜਿਹਾ ਫਿਰ ਤੋਂ ਲਗਾ, ਜੇ ਨਹੀਂ ਵੈਸੇ ਆਸੇ ਪਾਸੇ ਨੂੰ ਦੇਖੀ ਜਾਓ ਫਿਰ ਡਰ ਨਹੀਂ ਲੱਗਦਾ, ਪਰ ਬੱਚਿਆਂ ਮਾ ਪੂਰਾ ਉਤਸ਼ਾਹ ਤਾ। ਭਾਜੀ ਨੇ ਲਾ ਲਈ ਐਨਕਾਂ, ਕਹਿ ਰਿਹਾ ਉਧਰ ਉਧਰ ਦਿਖੇ ਨਾ ਮੈਨੂੰ, ਨਹੀਂ ਡਰ ਲੱਗੇਗਾ। ਇਹ ਦੇਖੋ ਨੇਚਰ ਪਾਰਕ ਜਗ੍ਹਾ ਕਾ ਵਿਊ ਉੱਪਰ ਤੇ ਐਡਵੈਂਚਰ ਪਾਰਕ ਕਾ। ਲਓ ਜੀ, ਆਪਾਂ ਪਹੁੰਚ ਗਏ ਐਡਵੈਂਚਰ ਪਾਰਕ ਮਾ। ਯਹਾਂ ਜਾਂਦੇ ਹੀ ਆਪਾਂ ਕੀ ਬੱਚਿਆਂ ਵਾਲੀ ਮਸਤੀ, ਬੱਚਿਆਂ ਕੇ ਗੈਲ ਯੋ ਕਰਕੇ ਮਸਤੀ ਪੂਰੀ ਐਨ ਚੰਗੀ ਤਰ੍ਹਾਂ ਮਸਤੀ ਕਰਕੇ ਆਪਾਂ ਚਲੇ ਵੀ ਚਲੋ ਕਰਾਂ ਬੋਟਿੰਗ ਹੀ ਜਾਂ। ਉਸ ਤੇ ਬਾਅਦ ਮਨੇ ਐਡਵੈਂਚਰ ਪਾਰਕ ਮਾ ਕਰੀ ਬੋਟਿੰਗ। ਬੋਟਿੰਗ ਕੀਆਂ ਲੀਆਂ ਟਿਕਟਾਂ। ਟਿਕਟਾਂ ਲੈ ਕੇ ਵੇਟ ਕਰਨੀ ਪੈ ਰਹੀ ਥੀ ਥੋੜੀ ਜਿਹੀ, ਨੰਬਰ ਬਾਅਦ ਮਾ ਤਾ, ਵੇਟ ਕਰੀ, ਇਤਨੇ ਮਾ ਆਪਣਾ ਨੰਬਰ ਆ ਗਿਆ। ਉਹ ਕਹਿ ਰਹੇ ਇੱਕ ਬੋਟ ਤੁਹਾਨੂੰ ਮਿਲ ਜਾਏਗੀ, ਇੱਕ ਬਾਅਦ ਮਾ ਮਿਲੇਗੀ। ਦੋ ਬੋਟਾਂ ਬੁੱਕ ਕਰੀ ਦੀ ਆਪਾਂ ਨੇ। ਲਓ ਜੀ, ਇੱਕ ਬੋਟ ਮਾ ਆਪਾਂ ਬੱਚਿਆਂ ਨੂੰ ਲੈ ਗਏ, ਪੂਰਾ enjoy ਕਰਿਆ, full enjoy ਕਰਿਆ। ਇਤਨੇ ਮਾ ਆਪਣੇ ਦੂਸਰੀ ਪਾਰਟੀ ਨੂੰ ਵੀ ਬੋਟ ਮਿਲ ਗਈ, ਉਹਨਾਂ ਨੇ ਵੀ enjoy ਕਰਿਆ, full enjoy ਹੋਇਆ ਦੋਨੇ ਬੋਟਾਂ ਕਾ। ਹੈ ਛੋਟਾ ਜਿਹਾ ਸਵਿਮਿੰਗ ਪੂਲ, ਪਰ ਐਡਵੈਂਚਰ ਵਧੀਆ ਹੋ ਜਾ ਬਾਈ। ਯਹਾਂ ਆਪਣੀ ਬੋਟ ਕਾ ਹੋ ਗਿਆ ਟਾਈਮ ਖਤਮ। ਆਪਾਂ ਨੇ ਕਿਹਾ ਬੱਚਿਆਂ ਨੂੰ ਚਲੋ ਉਤਰੋ। ਇਤਨੇ ਮਾ ਦੂਸਰੀ ਪਾਰਟੀ ਕਰੇ ਰਹੀ ਥੀ, ਹੌਲੀ ਹੌਲੀ ਕਰਕੇ ਇਨਕਾ ਵੀ ਚਲੋ ਹੋ ਗਿਆ ਟਾਈਮ। ਉਸ ਤੋਂ ਬਾਅਦ ਦੇਖਿਆ ਆਪਾਂ ਨੇ ਹੋਰ ਕਿਆ ਕਿਆ ਯਹਾਂ। ਬਾਕੀ ਤਾਂ ਫਿਰ ਵਾਹਿਗੁਰੂ ਵਾਹਿਗੁਰੂ, ਕੰਮ ਸੇਵਕਾ ਖਤਰੇ ਵਾਲਾ ਹੀ ਹੈ, ਹੋਰ ਨਹੀਂ ਕੁਛ ਕਰ ਸਕਦੇ। ਆਪਾਂ ਨੇ ਕਿਹਾ ਬੱਚਿਆਂ ਨੂੰ ਚਲੋ, ਬਾਕੀ ਆਪਣੇ ਵੱਸ ਕੀ ਗੇਮਾਂ ਨਹੀਂ ਉਰੇ ਜਿਤਨੀ ਵੀ ਹੈਗੀਆਂ। ਫੇਰ ਆਪਾਂ ਆ ਗਏ, ਵੇਟ ਕਰਨ ਲੱਗ ਗਏ ਉੱਪਰ ਜਾਣੇ ਕੀ। ਟਰੋਲੀ ਆਪਣੀ ਆ ਰਹੀ ਥੀ, ਯਹਾਂ ਹੋ ਰਿਹਾ ਤਾ ਵੇਟ।
ਵੇਟ ਕਰਦੇ ਰਹੇ, ਇਤਨੇ ਮਾ ਆ ਗਈ ਆਪਣੀ ਟਰੋਲੀ। ਉੱਤੇ ਬਾਅਦ ਮੈਂ ਦਿਖਾਇਆ ਆਪਣਾ ਨੰਬਰ ਇਹਨਾਂ ਨੂੰ, ਬੈਠੇ ਉੱਪਰ, ਸਿੱਧੇ ਪਹੁੰਚ ਗਏ ਆਪਣੇ ਟਿਕਾਣੇ ਪਰ। ਯਹਾਂ ਤੇ ਨਿਕਲ ਕੇ ਆਪਾਂ ਨੇ ਅਗਲੇ ਸਫ਼ਰ ਕੀ ਕਰ ਦੀ ਸ਼ੁਰੂਆਤ। ਅਗਲਾ ਸਫ਼ਰ ਥਾ ਆਪਣਾ ਭੂਤੀਆ ਗੁਫਾ ਦੇਹਰਾਦੂਨ। ਯਹਾਂ ਤੇ ਨਿਕਲੇ, ਇਤਨੇ ਬੱਚੇ ਕਹਿ ਰਹੇ ਫੇਰ ਲੱਗੀ ਮਾਨੂੰ ਭੁੱਖ। ਰਸਤੇ ਮਾ ਪਹੁੰਚੇ ਦੇਹਰਾਦੂਨ, ਯਹਾਂ ਰੁਕੇ ਇੱਕ ਹੋਟਲ ਪਰ। ਯਹਾਂ ਦੇਖੋ ਭੁੱਖ ਮਾ ਕਿਤਨਾ ਚਿਹਰੇ ਲਟਕੇ ਵੇ ਬੇਚਾਰਿਆਂ ਕੇ, ਭੁੱਖਣ ਭਾਣੇ ਬੰਦਿਆਂ ਕੇ। ਯਹਾਂ ਦਿਆ ਚਾਹ, ਬ੍ਰੈਡ ਪਕੌੜਾ, ਸਮੋਸਾ, ਆਪਣਾ ਮੈਗੀ ਕਾ ਆਰਡਰ। ਯਹਾਂ ਤੇ ਇਹਨਾਂ ਨੂੰ ਖਿਲਾ ਪਿਲਾ ਕੇ ਕਰਕੇ ਇਨਕੀ ਫੌਜਾਂ ਕੀ ਟੈਂਕੀਆਂ ਫੁੱਲ। ਆਪਾਂ ਨੇ ਕਿਹਾ ਵੀ ਜਾਂ ਦੇਖੋ ਉਤਸ਼ਾਹ ਇਹਨਾਂ ਮਾ, ਔਰ ਰੱਜ ਗਏ ਨਾ, ਪਹਿਲਾਂ ਢਿੱਡ ਖਾਲੀ ਤਾ, ਬਿਠਾਏ ਫੇਰ ਵਿੱਚ ਮਾ ਪੂਰਾ ਕਰਕੇ ਖਾ ਪੀ ਕੇ ਗੱਡੀਆਂ ਮਾ ਬੈਠੇ। ਆਪਾਂ ਯਹਾਂ ਜਾਣ ਲੱਗੇ ਆ ਭੂਤੀਆ ਗੁਫਾ ਕਣੀ ਨੂੰ, ਜੋ ਯਹਾਂ ਤੇ ਸਿਰਫ 4 ਕਿਲੋਮੀਟਰ ਥੀ। ਵਹਾਂ ਤੇ ਨਿਕਲ ਗਏ ਆਪਾਂ, ਪਹੁੰਚੇ ਭੂਤੀਆ ਗੁਫਾ ਕੀ ਪਾਰਕਿੰਗ ਮਾ। ਯਹਾਂ ਗੱਡੀ ਲਾਈ ਪਾਰਕਿੰਗ ਮਾ, ਆਲੇ ਦੁਆਲੇ ਕਾ ਵਿਊ ਦੇਖਿਆ, ਬਹੁਤ ਵਧੀਆ ਥਾ। ਆਪਾਂ ਨੇ ਰੁਕਣਾ ਥਾ ਯਹਾਂ ਰਾਤ, ਕਿਉਂਕਿ ਯਹਾਂ ਹੋਟਲ ਹੋਟਲ ਸਭ ਮਿਲ ਜਾ, ਆਪਾਂ ਸੋਚਿਆ ਥਾ ਅਗਲੇ ਦਿਨ ਦੇਖੇਂਗੇ। ਤੇ ਆਪਾਂ ਨੇ ਪਾਰਟੀ ਨੂੰ ਕਰਿਆ ਇਕੱਠਾ ਵੀ ਚਲੋ, ਆਪਾਂ ਜਾ ਕੇ ਕਰਿਆ ਹੋਟਲ ਪਤਾ। ਹੋਟਲ ਆਪਾਂ ਨੂੰ ਮਿਲ ਗਿਆ ਬਹੁਤ ਵਧੀਆ, ਯਹਾਂ ਫਾਰਮ ਹਾਊਸ ਥਾ ਕਿਸੀ ਕਾ, ਉਹ ਕਿਰਾਏ ਪਰ ਦੇ ਤੇ ਉਹ ਮਿਲ ਗਿਆ। ਬਹੁਤ ਜ਼ਬਰਦਸਤ ਫਾਰਮ ਹਾਊਸ ਥਾ, ਬਹੁਤ ਵਧੀਆ ਵਿਊ ਥਾ ਉਸਕਾ। ਇਹ ਦੇਖੋ ਜੀ, ਇਹ ਆਪਣਾ ਫਾਰਮ ਹਾਊਸ ਹੈ ਜਿਹੜਾ ਆਪਾਂ ਲਿਆ ਥਾ ਕਿਰਾਏ ਪਰ। ਪੂਰਾ ਬਾਹਰ ਕਿਤਨਾ ਬੜਾ ਗਰਾਊਂਡ ਹੈ ਇਸਕਾ, ਇਹ ਪੂਰਾ ਬੜਾ ਐਨ ਪੰਜ ਛੇ ਕਮਰੇ ਇਸਮੇਂ ਸਾਰੇ ਆਪਾਂ ਨੇ ਲੈ ਲਿਏ ਕਿਰਾਏ ਪਰ, ਬਿਲਕੁਲ ਜਾਇਜ਼ ਰੇਟ ਮਾ ਵਧੀਆ। ਬਾਹਰ ਕਾ ਵਿਊ ਦੇਖੋ ਇਤਨਾ ਕਿਤਨਾ ਤਕੜਾ ਹੈ। ਉਸ ਤੋਂ ਬਾਅਦ ਭਰਜਾਈ ਕਾ ਬਰਥਡੇ, ਆਪਾਂ ਚਲੇ ਗਏ ਕੇਕ ਲੈਣ ਦੇਹਰਾਦੂਨ, ਵਹਾਂ ਤੇ ਲੈ ਕੇ ਕੇਕ ਆਪਾਂ ਫੇਰ ਪਹੁੰਚ ਗਏ ਆਪਣੇ ਹੋਟਲ। ਯਹਾਂ ਕਰੀ ਤਿਆਰੀ, ਕਮਲ ਹੀਰ ਬਾਈ ਕੀ ਘਰ ਵਾਲੀ ਕਾ ਥਾ ਬਰਥਡੇ। ਯਹਾਂ ਉਤਸ਼ਾਹ ਜਨਤਾ ਮਾ ਪੂਰਾ ਵੀ ਆਹ ਕੇਕ ਕੱਟੇਂ, ਕੇਕ ਵੰਡੇਂਗੇ। ਉਸ ਤੋਂ ਬਾਅਦ ਮਾ ਹੋ ਗਈ ਬਰਥਡੇ ਸੈਲੀਬ੍ਰੇਸ਼ਨ ਸ਼ੁਰੂ। ਤਾੜੀਆਂ ਨਾਲ ਭਾਬੀ ਜੀ ਨੇ ਕੱਟਿਆ ਕੇਕ। ਉਸ ਤੋਂ ਬਾਅਦ ਹੋ ਗਿਆ ਦੋ ਚਮਚਾ ਲੋ ਫੋਟੋ, ਦੋ ਚਮਚਾ ਲੋ ਫੋਟੋ। ਕਰਦੇ ਕਰਾਂਦੇ ਫੈਮਿਲੀ ਕੀ ਫੋਟੋਆਂ ਹੋਈ। ਫਿਰ ਉਸ ਤੋਂ ਬਾਅਦ ਆਈ ਸਾਰੀ ਫੌਜ ਕੀ ਬਾਰੀ। ਚਲੋ ਜੀ, ਹੁੰਦੀਆਂ ਆਂਦੀਆਂ ਫੋਟੋਆਂ। ਚੱਲ ਗਿਆ ਕੰਮ, ਇਤਨੇ ਮਾ ਆਪਣੀ ਵੀ ਆ ਗਈ ਬਾਰੀ, ਖਿਚਵਾਈ ਫੋਟੋ। ਇਤਨੇ ਮਾ ਹੋ ਗਿਆ ਰਾਤ ਕਾ ਟਾਈਮ ਰੋਟੀ ਕਾ। ਰੋਟੀ ਆਪਾਂ ਪਹਿਲਾਂ ਹੀ ਹੋਟਲ ਤੇ ਆਰਡਰ ਕਰਕੇ ਮੰਗਾ ਲਈ ਥੀ, ਹੋਟਲ ਮਾ ਹੀ ਆਪਣੇ ਰੂਮ ਮਾ ਮੰਗਾ ਲਈ ਥੀ। ਯਹਾਂ ਬੱਚਿਆਂ ਨੂੰ ਤੇ ਹੋਰਾਂ ਨੂੰ ਖਿਲਾਈ ਰੋਟੀ, ਸਾਰਿਆਂ ਨੂੰ ਰੋਟੀ ਕਾ ਖਿਲਾ ਕੇ ਜਿਹੜਾ ਬਚਿਆ ਖੁਚਿਆ ਰਹਿ ਗਿਆ ਤਾਂ ਫਿਰ ਆਪਾਂ ਰਹਿ ਗਏ ਤੇ ਤਿੰਨ ਬੰਦੇ। ਆਪਾਂ ਨੇ ਕਿਹਾ ਆਪਾਂ ਯਹਾਂ ਨਹੀਂ ਖਾਣੀ, ਆਪਾਂ ਬਾਹਰ ਬੈਠ ਕੇ ਐਨ ਗੈਲਰੀ ਮਾ ਵਧੀਆ ਨਜ਼ਾਰੇ ਗੈਲ ਖਾਣੀ ਹੈ। ਲੋ ਜੀ, ਆਪਾਂ ਨੇ ਵਹਾਂ ਚੱਕੀਆਂ ਰੋਟੀਆਂ ਆਪਣੀਆਂ, ਬਾਹਰ ਆ ਗਏ। ਬਾਹਰਲੀ ਗੈਲਰੀ ਮਾ ਨੇਚਰ ਕੇ ਵਿਊ ਗੈਲ ਐਨ ਨਜ਼ਾਰੇ ਲੈਂਦੇ ਯਹਾਂ ਖਾਈਆਂ ਰੋਟੀਆਂ।
ਰੋਟੀਆਂ ਖਾ ਕੇ ਨਿਆਣਿਆਂ ਕੀ ਹੋ ਗਈ ਤੀ ਮਸਤੀ ਸ਼ੁਰੂ ਕਮਰਿਆਂ ਮਾ। ਬਸ ਯਹਾਂ ਫੁੱਲ ਇਹਨਾਂ ਨੇ ਕਰੀ ਮਸਤੀ। ਅੱਜ ਕਾ ਬਲੌਗ ਆਪਣਾ ਯਹੀਂ ਸਮਾਪਤ ਹੋ ਜਾਣਾ। ਬਲੌਗ ਦੇਖਣ ਲਈ ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਕੱਲ੍ਹ ਕਾ ਐਡਵੈਂਚਰ ਅਗਲੇ ਬਲੌਗ ਮਾ। ਇਹ ਬੱਚਿਆਂ ਕੀ ਫੁੱਲ ਮਸਤੀ ਗੈਲ ਥਾਨੂੰ ਦੇ ਹੈਂ ਛੋੜ। ਧੰਨਵਾਦ, ਮਿਹਰਬਾਨੀ।